ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਜੋ ਆਪਾਂ ਵੀਡੀਓ ਲੈ ਕੇ ਆਏ ਆ, ਇਹ ਹੈਗੀ ਆ ਸ਼ੂਗਰ ਦੇ ਬਾਰੇ ਚ। ਸ਼ੂਗਰ ਇੱਕ ਅਜਿਹੀ ਬਿਮਾਰੀ ਆ ਵੀ ਜਦੋਂ ਹੋ ਜਾਂਦੀ ਆ ਤਾਂ ਪਹਿਲਾਂ ਬੰਦਾ, ਇਨਸਾਨ ਗੋਲੀਆਂ ਲੈਣੀਆਂ ਸ਼ੁਰੂ ਕਰਦਾ। ਪਹਿਲਾਂ ਘੱਟ ਪਾਵਰ ਦੀਆਂ ਗੋਲੀਆਂ, ਫਿਰ ਹੌਲੀ ਹੌਲੀ ਉਹਨਾਂ ਦੀ ਡੋਜ਼ ਵਧਾਈ ਜਾਂਦੀ ਆ, ਫਿਰ ਸਵੇਰੇ ਸ਼ਾਮ, ਤੇ ਫਿਰ ਪਰਹੇਜ਼ ਇੰਨੇ ਕਿ ਦੱਸ ਦਿੱਤੇ ਜਾਂਦੇ ਆ ਕਿ ਬੰਦੇ ਦਾ ਖਾਣਾ ਪੀਣਾ ਵੀ ਦੁਸ਼ਵਾਰ ਹੋ ਜਾਂਦਾ ਵੀ ਕੀ ਖਾਵੇ ਬੰਦਾ ਤੇ ਕੀ ਨਾ ਖਾਵੇ, ਤੇ ਆਰਾਮ ਫੇਰ ਨਹੀਂ ਆਉਂਦਾ। ਇੰਨੇ ਪਰਹੇਜ਼ ਰੱਖਣ ਦੇ ਬਾਵਜੂਦ, ਇੰਨੀਆਂ ਗੋਲੀਆਂ ਖਾਣ ਦੇ ਬਾਵਜੂਦ ਫਿਰ ਹੌਲੀ ਹੌਲੀ ਡੋਜ਼ ਵਧਾ ਕੇ ਗੱਲ ਆ ਜਾਂਦੀ ਹੈ ਟੀਕਿਆਂ ਤੇ। ਫਿਰ ਟੀਕੇ ਲੱਗਣੇ ਸ਼ੁਰੂ ਹੋ ਜਾਂਦੇ ਆ। ਪਹਿਲਾਂ ਇੱਕ ਟਾਈਮ ਟੀਕਾ, ਫਿਰ ਦੋ ਟਾਈਮ, ਫਿਰ ਤਿੰਨ ਟਾਈਮ, ਤੇ ਬੰਦੇ ਦੇ ਵਿੱਚ ਕੱਖ ਨਹੀਂ ਰਹਿੰਦਾ, ਸਰੀਰ ਸਾਰਾ ਵਿੰਨਿਆ ਜਾਂਦਾ ਇਸ ਬਿਮਾਰੀ ਦੇ ਨਾਲ। ਇੱਕ ਤਾਂ ਥਕਾਵਟ ਹੋਣ ਲੱਗ ਜਾਂਦੀ ਆ, ਇੱਕ ਕਿਸੇ ਬਿਮਾਰੀ ਨੂੰ ਹੋਰ ਨੂੰ ਆਰਾਮ ਨਹੀਂ ਆਉਂਦਾ, ਤੇ ਅਖੀਰ ਦੇ ਵਿੱਚ ਡਾਕਟਰ ਵੀ ਜਵਾਬ ਦੇ ਜਾਂਦੇ ਆ ਵੀ ਭਾਈ ਹੁਣ ਸੇਵਾ ਕਰ ਲਓ, ਹੋਰ ਕੋਈ ਹੱਲ ਨਹੀਂ ਹੈਗਾ। ਅਸਲ 'ਚ ਬੰਦੇ ਨੂੰ ਸ਼ੂਗਰ ਦਾ ਅਹਿਸਾਸ ਜਦੋਂ ਪਚਵੰਜਾ ਸੱਠ ਸਾਲ ਦੀ ਉਮਰ ਤੋਂ ਬਾਅਦ ਹੁੰਦਾ, ਜਦੋਂ ਉਹਦੇ ਸਰੀਰ ਦੇ ਉੱਤੇ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਜ਼ਖਮਾਂ ਨੂੰ ਕਿਸੇ ਤਰੀਕੇ ਵੀ ਆਰਾਮ ਨਹੀਂ ਆਉਂਦਾ। ਸੋ ਇਸ ਬਿਮਾਰੀ ਦੇ ਵਾਸਤੇ ਆਪਾਂ ਬਹੁਤ ਵਧੀਆ ਨੁਕਤਾ ਦੱਸਣ ਲੱਗੇ ਆ। ਥੋੜ੍ਹੀਆਂ ਜਿਹੀਆਂ ਸਾਵਧਾਨੀਆਂ ਵਾ, ਥੋੜ੍ਹੇ ਜਿਹੇ ਨੁਕਤੇ ਆ ਜਿਹੜੇ ਤੁਸੀਂ ਵਰਤਣੇ ਆ ਰੋਜ਼, ਤੇ ਤੁਸੀਂ ਇਸ ਬਿਮਾਰੀ ਤੋਂ ਸਦਾ ਲਈ ਛੁਟਕਾਰਾ ਪਾ ਸਕਦੇ ਹੋ। ਤੁਸੀਂ ਸਦਾ ਲਈ ਇਸ ਬਿਮਾਰੀ ਨੂੰ ਅਲਵਿਦਾ ਕਹਿ ਸਕਦੇ ਹੋ। ਗੋਲੀਆਂ ਤੋਂ ਛੁਟਕਾਰਾ ਹੋ ਜਾਊਗਾ ਤੁਹਾਡਾ, ਤੁਹਾਡੇ ਲੱਗਣ ਵਾਲੇ ਟੀਕਿਆਂ ਤੋਂ ਤੁਹਾਡਾ ਛੁਟਕਾਰਾ ਹੋ ਜਾਊਗਾ, ਮੁਕਤੀ ਮਿਲ ਜੂਗੀ। ਸੋ ਇਹ ਗੱਲਾਂ, ਇਹ ਨੁਕਤੇ ਤੁਸੀਂ ਜ਼ਰੂਰ ਵਰਤਣੇ ਆ ਤੇ ਪੂਰੀ ਸਾਵਧਾਨੀ ਨਾਲ ਵਰਤਣੇ ਆ, ਚਾਹੇ ਬੱਚਿਆਂ ਨੂੰ ਕਿਸੇ ਨੂੰ ਸ਼ੂਗਰ ਆ, ਚਾਹੇ ਬਜ਼ੁਰਗਾਂ ਨੂੰ, ਚਾਹੇ ਕਿਸੇ ਨੌਜਵਾਨ ਵੀਰ ਭੈਣ ਭਰਾ ਨੂੰ ਆ। ਸਾਰਿਆਂ ਨਾਲੋਂ ਪਹਿਲਾ ਨੁਕਤਾ ਤਾਂ ਇਹ ਆ ਕਿ ਸ਼ੂਗਰ ਵਾਲੇ ਪੇਸ਼ੈਂਟ ਆ ਜਿਹੜੇ, ਉਹਨਾਂ ਨੇ ਸਵੇਰੇ ਉੱਠਣ ਸਾਰ, ਜਦੋਂ ਵੀ ਉੱਠਣਾ, ਜਦੋਂ ਵੀ ਜਾਗ ਖੁੱਲ੍ਹਦੀ ਆ, ਇੱਕ ਜਾਂ ਦੋ ਗਲਾਸ ਪਾਣੀ ਦੇ ਜ਼ਰੂਰ ਪੀਣੇ ਆ। ਪਾਣੀ ਤੁਸੀਂ ਮੌਸਮ ਦੇ ਹਿਸਾਬ ਨਾਲ, ਜਿਵੇਂ ਠੰਡ ਦੇ ਦਿਨ ਆ ਤਾਂ ਕੋਸਾ ਪਾਣੀ ਪੀ ਸਕਦੇ ਹੋ, ਤੇ ਜੇ ਗਰਮੀ ਦੇ ਦਿਨ ਆ ਤਾਂ ਨਾਰਮਲ ਪਾਣੀ ਆ ਜਿਹੜਾ ਘੜੇ ਦਾ ਆਪਣਾ, ਉਹ ਵੀ ਪੀ ਸਕਦੇ ਹੋ। ਸਵੇਰੇ ਉੱਠਣ ਸਾਰ ਸਭ ਤੋਂ ਪਹਿਲਾਂ, ਕੁਰਲੀ ਕਰਨ ਤੋਂ ਵੀ ਪਹਿਲਾਂ ਤੁਸੀਂ ਪਾਣੀ ਪੀਣਾ ਵਾ, ਇੱਕ ਗਲਾਸ ਜਾਂ ਦੋ ਗਲਾਸ ਆਪਦੇ ਹਿਸਾਬ ਦੇ ਨਾਲ, ਮੌਸਮ ਦੇ ਹਿਸਾਬ ਨਾਲ ਪੀਣਾ। ਕੋਸਾ ਵੀ ਪੀ ਸਕਦੇ ਹੋ ਠੰਡ ਦੇ ਦਿਨਾਂ 'ਚ, ਤੇ ਗਰਮੀ ਦੇ ਦਿਨਾਂ ਦੇ ਵਿੱਚ ਤੁਸੀਂ ਨਾਰਮਲ ਪਾਣੀ ਆ ਜਿਹੜਾ ਪੀ ਸਕਦੇ ਹੋ। ਤੇ ਉਸ ਤੋਂ ਬਾਅਦ ਤੁਸੀਂ ਫਲੱਸ਼ ਵਗੈਰਾ, ਲੈਟਰਿਨ ਵਗੈਰਾ ਜਾਣਾ।
ਤੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਸਵੇਰੇ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ, ਸਵੇਰੇ ਲੈਟਰਿਨ ਜਾਣ ਤੋਂ ਅੱਧਾ ਘੰਟਾ ਬਾਅਦ ਤੱਕ ਤੁਸੀਂ ਕੁਝ ਵੀ ਖਾਣਾ ਪੀਣਾ ਨਹੀਂ। ਕੋਈ ਵੀ ਚੀਜ਼, ਚਾਹੇ ਪਾਣੀ ਆ, ਚਾਹੇ ਦੁੱਧ ਆ, ਚਾਹੇ ਚਾਹ ਵਾ, ਚਾਹੇ ਬਿਸਕੁਟ ਆ, ਅੱਧਾ ਘੰਟਾ ਤੁਸੀਂ ਵਰਤ ਰੱਖਣਾ ਵਾ, ਕੁਝ ਵੀ ਖਾਣਾ ਪੀਣਾ ਨਹੀਂ। ਉਹਦਾ ਕਾਰਨ ਇਹ ਆ ਵੀ ਪੇਟ ਦੀਆਂ ਨਾੜਾਂ ਨੂੰ ਕੁਛ ਰਾਹਤ ਮਿਲ ਜਾਂਦੀ ਆ, ਕੁਛ ਉਹਨਾਂ ਨੂੰ ਟਾਈਮ ਮਿਲ ਜਾਂਦਾ ਐਡਜਸਟਮੈਂਟ ਸਹੀ ਹੋਣ ਦਾ। ਨਹੀਂ ਆਪਾਂ ਇੱਕ ਪਾਸੇ ਤਾਂ ਫਲੱਸ਼ ਵਗੈਰਾ, ਲੈਟਰਿਨ ਵਗੈਰਾ ਜਾ ਕੇ ਆਏ ਆ ਤੇ ਨਾਲ ਦੀ ਨਾਲ ਹੀ ਆਪਾਂ ਜੇ ਉੱਪਰ ਦੀ ਖਾਣਾ ਸ਼ੁਰੂ ਕਰ ਦਈਏ ਤਾਂ ਉਹ ਨਾੜਾਂ, ਪੇਟ ਦੀਆਂ ਨਾੜੀਆਂ ਨੂੰ ਰਾਹਤ ਨਹੀਂ ਮਿਲਦੀ, ਉਹਦੇ ਵਿੱਚ ਹੋਰ ਸਮਾਨ ਚਲਾ ਜਾਂਦਾ, ਫਿਰ ਆਪਣੇ ਕਾਰਜ ਤੇ ਲੱਗ ਜਾਂਦੀਆਂ ਉਹ। ਇਸ ਕਰਕੇ ਉਹਨਾਂ ਦੀ ਸਾਫ਼ ਸਫਾਈ ਵਾਸਤੇ ਉਹਨਾਂ ਨੂੰ ਰਿਲੈਕਸ ਹੋਣਾ ਜ਼ਰੂਰੀ ਆ। ਉਹਨਾਂ ਨੂੰ ਥੋੜਾ ਟਾਈਮ ਰਿਲੈਕਸ ਹੋਣ ਵਾਸਤੇ ਛੱਡ ਦਿਓ। ਅੱਧਾ ਘੰਟਾ, ਤੀਹ ਮਿੰਟ ਤੁਸੀਂ ਲੈਟਰਿਨ ਜਾਣ ਤੋਂ ਬਾਅਦ ਕੁਝ ਵੀ ਖਾਣਾ ਪੀਣਾ ਨਹੀਂ। ਲੈਟਰਿਨ ਜਾਣ ਤੋਂ ਅੱਧਾ ਘੰਟਾ ਬਾਅਦ ਤੁਸੀਂ ਕੀ ਪੀਣਾ ਵਾ? ਤੁਸੀਂ ਚਰੈਤਾ ਲੈ ਲੈਣਾ। ਚਰੈਤਾ ਆਮ ਕਰਿਆਨੇ ਦੀ ਦੁਕਾਨਾਂ ਤੋਂ ਮਿਲ ਜਾਂਦਾ ਵਾ, ਤਿੰਨ ਸੌ ਸਾਢੇ ਤਿੰਨ ਸੌ ਰੁਪਏ ਕਿਲੋ ਰੇਟ ਆ ਇਹਦਾ। ਤੇ ਡੱਕੇ ਜਿਹੇ ਹੁੰਦੇ ਛੋਟੇ ਛੋਟੇ, ਮੈਂ ਨਾਲ ਦੀ ਨਾਲ ਫੋਟੋ ਵੀ ਸਾਂਝੀ ਕਰ ਰਿਹਾ ਵਾਂ ਤੇ ਉੱਥੇ ਤੁਸੀਂ ਦੇਖ ਲਿਓ ਵੀ ਚਰੈਤਾ ਕਿਹਨੂੰ ਕਹਿੰਦੇ ਆ, ਜਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਸਪੈਸ਼ਲ ਮੈਸੇਜ ਕਰ ਸਕਦੇ ਹੋ ਵੀ ਚਰੈਤੇ ਦੀ ਫੋਟੋ ਭੇਜੋ ਜਾਂ ਵੀਡੀਓ ਭੇਜੋ, ਤੇ ਆਪਣੀ ਇਸੇ ਚੈਨਲ ਦੇ ਉੱਤੇ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ। ਚਰੈਤੇ ਦੇ ਬਾਰੇ ਚ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ। ਤੇ ਚਰੈਤਾ ਲੈ ਲੈਣਾ ਤੁਸੀਂ, ਉਹ ਦੋ ਗ੍ਰਾਮ ਲੈਣਾ ਤੁਸੀਂ ਸਾਰਾ। ਡੱਕੇ ਜਿਹੇ ਹੁੰਦੇ ਆ ਛੋਟੇ ਛੋਟੇ ਘਾਹ ਦੇ, ਇਹ ਦੋ ਤਿੰਨ ਤਰ੍ਹਾਂ ਦਾ ਆਉਂਦਾ ਚਰੈਤਾ ਵੀ, ਇਸ ਕਰਕੇ ਤੁਸੀਂ ਦੇਖ ਕੇ ਲੈਣਾ, ਇਹ ਸੂਝ ਬੂਝ ਨਾਲ ਲੈਣਾ ਵਾ। ਸਿਰਫ ਦੋ ਗ੍ਰਾਮ ਚਰੈਤਾ ਲੈ ਕੇ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਲੈਣਾ। ਉਬਾਲ ਕੇ ਜਦੋਂ ਪਾਣੀ ਤੁਹਾਡਾ ਰਿੱਝ ਰਿੱਝ ਕੇ ਅੱਧਾ ਰਹਿ ਗਿਆ, ਉੱਬਲ ਉੱਬਲ ਕੇ ਪਾਣੀ ਤੁਹਾਡਾ ਬੋਇਲਿੰਗ ਹੋ ਕੇ ਅੱਧਾ ਰਹਿ ਗਿਆ ਪਾਣੀ, ਤਾਂ ਤੁਸੀਂ ਇਸ ਪਾਣੀ ਨੂੰ ਪੁਣ ਲੈਣਾ ਵਾ, ਛਾਣ ਲੈਣਾ ਵਾ। ਛਾਣ ਕੇ ਇਸ ਪਾਣੀ ਨੂੰ ਅੱਧਾ ਗਲਾਸ ਰਹਿ ਗਿਆ ਤਾਂ ਤੁਸੀਂ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ ਇਹ ਪਾਣੀ ਪੀਣਾ। ਪੀਣਾ ਕਿੰਨੇ ਦਿਨ? ਸਿਰਫ ਦਸ ਦਿਨ। ਜੇ ਤਾਂ ਸ਼ੂਗਰ ਦਾ ਲੈਵਲ ਕਿਸੇ ਦਾ ਵੱਧ ਆ ਜਾਂ ਟੀਕੇ ਟੂਕੇ ਜ਼ਿਆਦਾ ਲੱਗਦੇ ਆ ਤਾਂ ਉਹ ਇਹਨੂੰ ਪੰਦਰਾਂ ਦਿਨ ਪੀ ਸਕਦੇ ਆ, ਨਹੀਂ ਦਸ ਦਿਨ ਬਹੁਤ ਆ ਇਹ। ਦਸ ਦਿਨ ਲਗਾਤਾਰ, ਜਿਵੇਂ ਅੱਜ ਪੀ ਲਿਆ ਤੁਸੀਂ ਇੱਕ ਤਰੀਕ ਨੂੰ, ਫਿਰ ਦੋ ਦੋ ਤਰੀਕ ਨੂੰ, ਤਿੰਨ ਤਰੀਕ ਨੂੰ, ਇਸ ਤਰ੍ਹਾਂ ਦਸ ਦਿਨ ਪੀਣਾ ਤੇ ਹਰੇਕ ਮਹੀਨੇ ਪੀਣਾ। ਦਸ ਦਿਨ ਪੀ ਕੇ ਵੀਹ ਦਿਨ ਛੱਡ ਦੇਣਾ ਵਾ, ਦਸ ਦਿਨ ਹੀ ਪੀਣਾ ਵਾ ਇਹ। ਹਰੇਕ ਮਹੀਨੇ ਪੀਣਾ ਤੇ ਲਗਾਤਾਰ ਤੁਸੀਂ ਤਿੰਨ ਜਾਂ ਚਾਰ ਮਹੀਨੇ ਪੀ ਸਕਦੇ ਹੋ ਉਹਨੂੰ, ਇਦੋਂ ਵੱਧ ਟਾਈਮ ਨਹੀਂ ਪੀਣਾ, ਕਿਉਂਕਿ ਕੋਈ ਵੀ ਨੁਕਤਾ ਵਾ, ਕੋਈ ਵੀ ਦਵਾਈ ਆ, ਕੋਈ ਵੀ ਮੈਡੀਸਨ ਆ, ਉਹ ਜੇ ਤੁਸੀਂ ਲਗਾਤਾਰ ਲੈਂਦੇ ਰਹੋਗੇ ਤਾਂ ਉਹ ਕੰਮ ਕਰਨਾ ਹਟ ਜਾਂਦੀ ਹੈ। ਇਸ ਕਰਕੇ ਦਸ ਦਿਨ ਪੀ ਕੇ ਮੁੜ ਕੇ ਬੰਦ ਕਰ ਦਿਓ ਇਹਨੂੰ। ਫਿਰ ਅਗਲੇ ਮਹੀਨੇ ਉਹੀ ਸੇਮ ਡੇਟ ਨੂੰ, ਸੇਮ ਤਰੀਕਾਂ ਨੂੰ, ਇੱਕ ਤੋਂ ਦਸ ਤਰੀਕ ਤੱਕ ਵੀ ਆਪਾਂ ਦਸ ਦਿਨ ਲਗਾਤਾਰ ਇਹ ਪਾਣੀ ਆ ਜਿਹੜਾ ਪੀਣਾ ਵਾ। ਪੀਣਾ ਕਦੋਂ ਆ? ਸਵੇਰੇ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ।
ਠੀਕ ਹੈ ਜੀ, ਇਹ ਜ਼ਰੂਰ ਪੀਣਾ, ਇਹਦੇ ਨਾਲ ਤੁਹਾਡਾ ਸ਼ੂਗਰ ਲੈਵਲ ਆ ਜਿਹੜਾ ਉਹ ਸਹੀ ਹੋਊਗਾ ਤੇ ਹੋਰ ਵੀ ਕਈ ਬਿਮਾਰੀਆਂ ਦਾ ਖਾਤਮਾ ਹੋਊਗਾ ਇਸ ਨੁਕਤੇ ਦੇ ਨਾਲ, ਤੇ ਇਹ ਜ਼ਰੂਰ ਵਰਤਣਾ ਵਾ। ਤੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਵਾ, ਰਾਤ ਨੂੰ ਪੈਣ ਲੱਗੇ, ਜਦੋਂ ਵੀ ਰਾਤ ਨੂੰ ਤੁਸੀਂ ਸੌਣਾ ਵਾ, ਬੈੱਡ ਤੇ ਪੈਂਦੇ ਹੋ, ਮੰਜੇ ਤੇ ਪੈਂਦੇ ਹੋ, ਤਾਂ ਘਿਓ, ਦੇਸੀ ਘਿਓ ਘਰ ਦਾ ਬਣਿਆ ਹੋਇਆ, ਘਰ ਦਾ ਹੋਵੇ, ਬਾਜ਼ਾਰ ਵਾਲਾ ਨਹੀਂ ਵਰਤਣਾ। ਜੇ ਕੋਈ ਮਜਬੂਰੀ ਆ ਵੀ ਨਹੀਂ ਘਰੇ ਘਿਓ ਹੈਗਾ, ਤਾਂ ਮਲਾਈ ਨੂੰ ਗਰਮ ਕਰਕੇ ਵੀ ਤੁਸੀਂ ਘਿਓ ਆ ਜਿਹੜਾ ਬਣਾ ਸਕਦੇ ਹੋ, ਤੇ ਆਪਦਾ ਛੋਟੀ ਜਿਹੀ ਡੱਬੀ 'ਚ ਪਾ ਕੇ ਘਿਓ ਨੂੰ ਆਪਦੇ ਸਿਰਹਾਣੇ ਜਿੱਥੇ ਤੁਸੀਂ ਪੈਂਦੇ ਹੋ, ਸੌਂਦੇ ਹੋ, ਆਰਾਮ ਕਰਦੇ ਹੋ, ਬੈੱਡ ਦੇ ਸਿਰਹਾਣੇ, ਮੰਜੇ ਦੇ ਸਿਰਹਾਣੇ ਜਿੱਥੇ ਵੀ ਪੈਂਦੇ ਹੋ, ਉਹ ਰੱਖ ਲਓ। ਤੇ ਰਾਤ ਨੂੰ ਉਹਦੇ ਚੋਂ ਥੋੜਾ ਜਿਹਾ ਤੋੜ ਕੇ ਘਿਓ, ਜਿਵੇਂ ਕਹਿ ਦਈਏ ਵੀ ਮਟਰ ਦੇ ਦਾਣੇ ਜਿੰਨਾ ਘਿਓ ਤੁਸੀਂ ਧੁੰਨੀ ਦੇ ਵਿੱਚ ਲਾ ਲੈਣਾ ਵਾ ਤੇ ਸਿੱਧੇ ਪਏ ਰਹਿਣਾ ਵਾ। ਅੱਧਾ ਘੰਟਾ ਤੁਸੀਂ ਸਿੱਧੇ ਪਏ ਰਹਿਣਾ ਵਾ, ਉਦੋਂ ਬਾਅਦ 'ਚ ਜਿਵੇਂ ਮਰਜ਼ੀ ਤੁਸੀਂ ਪਾਸਾ ਬਦਲ ਸਕਦੇ ਹੋ, ਅੱਧੇ ਘੰਟੇ ਬਾਅਦ ਤੁਸੀਂ ਪਾਸਾ ਬਦਲ ਸਕਦੇ ਹੋ, ਪਰ ਅੱਧਾ ਘੰਟਾ ਤੁਸੀਂ ਬਿਲਕੁਲ ਸਿੱਧੇ ਪਏ ਰਹਿਣਾ ਵਾ, ਤਾਂ ਕਰਕੇ ਵੀ ਘਿਓ ਆ ਜਿਹੜਾ ਉਹ ਚੰਗੀ ਤਰ੍ਹਾਂ ਧੁੰਨੀ ਦੇ ਵਿੱਚ ਰਚ ਜਾਵੇ। ਕੋਈ ਮਲਣ ਦੀ ਜ਼ਰੂਰਤ ਨਹੀਂ। ਜੇ ਅੱਧੇ ਘੰਟੇ ਤੋਂ ਬਾਅਦ ਤੁਹਾਨੂੰ ਲੱਗਦਾ ਵੀ ਘਿਓ ਨਹੀਂ ਰਚਿਆ ਧੁੰਨੀ ਦੇ ਵਿੱਚ, ਤਾਂ ਉਹ ਘਿਓ ਨੂੰ ਤੁਸੀਂ ਧੁੰਨੀ ਦੇ ਆਸੇ-ਪਾਸੇ ਏਰੀਏ ਤੇ ਮਲ ਸਕਦੇ ਹੋ ਪੇਟ ਤੇ, ਪਰ ਧੁੰਨੀ ਦੇ ਵਿੱਚ ਮਾਲਿਸ਼ ਨਹੀਂ ਕਰਨੀ। ਠੀਕ ਹੈ ਜੀ, ਘਿਓ ਵਾਲਾ ਕੰਮ ਵੀ ਲਾਜ਼ਮੀ ਕਰਨਾ, ਘਿਓ ਘਰ ਦਾ ਬਣਿਆ ਹੋਇਆ ਹੋਵੇ। ਤੇ ਰੋਟੀ ਜਦੋਂ ਵੀ ਖਾਣੀ ਆ ਤੁਸੀਂ ਮੋਟੀ ਖਾਣੀ ਆ, ਸਵੇਰੇ, ਦੁਪਹਿਰੇ, ਸ਼ਾਮ, ਜਿੰਨੇ ਵੀ ਦੋ ਟਾਈਮ ਜਾਂ ਤਿੰਨ ਟਾਈਮ ਤੁਸੀਂ ਰੋਟੀ ਖਾਂਦੇ ਹੋ, ਤਾਂ ਰੋਟੀ ਤੁਸੀਂ ਮੋਟੀ ਖਾਣੀ ਆ। ਮੋਟੀ ਰੋਟੀ ਦਾ ਮਤਲਬ ਵੀ ਜਿੰਨੇ ਆਟੇ ਦੇ ਤੁਸੀਂ ਤਿੰਨ ਪੇੜੇ ਬਣਾਉਣੇ ਹੋ, ਓਨੇ ਆਟੇ ਦੇ ਦੋ ਪੇੜੇ ਬਣਾ ਲਓ। ਇਸ ਕਰਕੇ ਜਿਹੜੀ ਰੋਟੀ ਆ ਤੁਸੀਂ ਮੋਟੀ ਖਾਣੀ, ਪਤਲੀ ਰੋਟੀ ਨਹੀਂ ਖਾਣੀ, ਕਿਉਂਕਿ ਮੋਟੀ ਰੋਟੀ ਦੇ ਵਿੱਚ ਫਾਈਬਰ ਹੁੰਦਾ ਵਾ, ਫਾਈਬਰ ਭਰਪੂਰ ਹੁੰਦੀ ਆ ਰੋਟੀ, ਤੇ ਫਾਈਬਰ ਆਪਾਂ ਨੇ ਸਰੀਰ ਦੇ ਵਿੱਚ ਬਹੁਤ ਜ਼ਰੂਰੀ ਆ, ਬਿਮਾਰੀਆਂ ਨਾਲ ਲੜਨ ਵਾਸਤੇ ਵਧੀਆ ਤਾਕਤ ਦਿੰਦਾ ਇਹ। ਤਾਂ ਕਰਕੇ ਫਾਈਬਰ ਦਾ ਆਪਣੇ ਸਰੀਰ ਦੇ ਵਿੱਚ ਹੋਣਾ ਜ਼ਰੂਰੀ ਆ, ਜਦੋਂ ਕਿ ਪਤਲੀਆਂ ਰੋਟੀਆਂ ਦੇ ਵਿੱਚ ਫਾਈਬਰ ਨਹੀਂ ਹੁੰਦਾ। ਮੋਟੀ ਰੋਟੀ ਖਾਇਆ ਕਰੋ। ਠੀਕ ਆ ਜੀ। ਤੇ ਹੋਰ ਆਪਣਾ ਹੈਗਾ ਨੁਕਤਾ ਇਹ ਤੋਂ ਅੱਗੇ ਵੀ ਆਪਾਂ ਸਰ੍ਹੋਂ ਦਾ ਤੇਲ, ਸਰ੍ਹੋਂ ਦਾ ਤੇਲ ਜੋ ਵੀ ਆਪਾਂ ਘਰੇ ਵਰਤਦੇ ਹਾਂ, ਰਿਫਾਈਨਡ ਡਾਲਡਾ ਘਿਓ ਤੁਸੀਂ ਬੰਦ ਕਰ ਦਿਓ। ਰਿਫਾਈਨਡ ਜਾਂ ਡਾਲਡਾ ਘਿਓ ਜੋ ਵੀ ਵਰਤਦੇ ਹੋ ਘਰੇ ਰੋਟੀਆਂ ਚੋਪੜਨ ਨੂੰ ਜਾਂ ਤੜਕੇ ਲਾਉਣ ਨੂੰ, ਉਹਨੂੰ ਬੰਦ ਕਰ ਦਿਓ। ਘਰ ਦਾ ਸਰ੍ਹੋਂ ਦਾ ਤੇਲ ਕਢਵਾਇਆ ਕਰੋ, ਦੇਸੀ ਸਰ੍ਹੋਂ ਲੈ ਕੇ, ਰਾਈ ਸਰ੍ਹੋਂ ਲੈ ਕੇ, ਦੇਸੀ ਸਰ੍ਹੋਂ ਜਿਹੜੀ ਪੰਜਾਬ ਦੀ ਦੇਸੀ ਸਰ੍ਹੋਂ ਆ ਪਿਓਰ, ਪੀਲੀ ਸਰ੍ਹੋਂ ਜਾਂ ਗੋਭੀ ਸਰ੍ਹੋਂ ਜਾਂ ਬ੍ਰਾਂਡਡ ਸਰ੍ਹੋਂ ਨਹੀਂ ਵਰਤਣੀ, ਹਾਈਬ੍ਰਿਡ ਵੀ ਕੋਈ ਵੀ ਨਹੀਂ ਵਰਤਣਾ।
ਦੇਸੀ ਸਰੋਂ ਲਓ, ਉਹਦਾ ਤੇਲ ਕਢਵਾਓ ਕੋਲੇ ਖੜ ਕੇ ਕੋਹਲੂ ਵਾਲੇ ਦੇ। ਜਿੱਥੇ ਵੀ ਤੇਲ ਕੱਢਦੇ ਆਪਦੇ ਸ਼ਹਿਰ 'ਚ, ਆਪਣੇ ਪਿੰਡ ਵਿੱਚ ਪਤਾ ਕਰੋ ਕਿੱਥੇ ਤੇਲ ਨਿਕਲਦਾ ਵਾ, ਉੱਥੇ ਸਰੋਂ ਖਰੀਦ ਕੇ ਉੱਥੇ ਲੈ ਕੇ ਜਾਓ। ਉਹਦੇ ਸਾਹਮਣੇ ਖੜ ਕੇ ਉਹਨੂੰ ਕਿਹਾ ਪਹਿਲੇ ਦੋ ਗੇੜ ਦਾ ਤੇਲ ਕੱਢ ਦੇ। ਪਹਿਲੇ ਦੋ ਗੇੜ ਦਾ ਤੇਲ ਮਤਲਬ ਵੀ ਪਹਿਲਾਂ ਇੱਕ ਵਾਰੀ ਸਰੋਂ ਨੂੰ ਪਾ ਕੇ ਪੀੜ ਦਿੰਦੇ ਆ ਉਹ, ਇੱਕ ਪਾਸੇ ਤੇਲ ਨਿਕਲ ਆਉਂਦਾ ਵਾ, ਇੱਕ ਪਾਸੇ ਖਲ ਬਣ ਜਾਂਦੀ ਆ। ਤੇ ਦੂਸਰਾ ਗੇੜ ਉਹ ਹੁੰਦਾ ਜਦੋਂ ਖਲ ਨੂੰ ਦੁਬਾਰੇ ਉਹਦੇ ਵਿੱਚ ਪਾ ਦਿੰਦੇ ਆ ਤੇ ਉਹਦੇ ਵਿੱਚੋਂ ਵੀ ਗਾਂਹ ਫਿਰ ਇੱਕ ਵਾਰੀ ਫੇਰ ਦੁਬਾਰੇ ਖਲ ਬਣ ਜਾਂਦੀ ਆ ਤੇ ਇੱਕ ਪਾਸੇ ਤੇਲ ਰਹਿ ਜਾਂਦਾ। ਬਸ ਇੰਨਾ ਬਹੁਤ ਆ ਤੇਲ, ਇਹ ਤੋਂ ਬਾਅਦ ਵਾਲਾ ਤੇਲ ਜਿਹੜਾ ਹੁੰਦਾ ਉਹ ਖਾਣ ਯੋਗ ਨਹੀਂ ਹੁੰਦਾ। ਪਹਿਲੇ ਦੋ ਗੇੜ ਦਾ ਤੇਲ ਤੁਸੀਂ ਲੈਣਾ ਵਾ, ਘਰੇ ਵਰਤਣਾ ਵਾ, ਦਾਲ ਸਬਜ਼ੀ ਨੂੰ ਜੋ ਵੀ ਤੜਕਾ ਲਾਉਣਾ ਵਾ ਤਾਂ ਇਸ ਤੇਲ ਦਾ ਹੀ ਲਾਓ। ਤੇ ਇਸ ਤੇਲ ਦੀ ਕੁਰਲੀ ਕਰਨੀ ਆ ਤੁਸੀਂ। ਕੁਰਲੀ ਕਿਵੇਂ ਕਰਨੀ ਆ? ਕੁਰਲੀ ਵਾਸਤੇ ਤੁਸੀਂ ਇੱਕ ਚਮਚਾ ਤੇਲ ਦਾ, ਇੱਕ ਡੇਢ ਚਮਚਾ ਤੇਲ ਦਾ, ਜਿੰਨੀ ਕੁ ਕਪੈਸਿਟੀ ਆ ਤੁਹਾਡੀ ਮੂੰਹ 'ਚ ਰੱਖ ਸਕਦੇ ਹੋ, ਮੂੰਹ ਦੇ ਵਿੱਚ ਤੇਲ ਨੂੰ ਪਾ ਲੈਣਾ। ਮੂੰਹ ਦੇ ਵਿੱਚ ਤੇਲ ਨੂੰ ਪਾ ਕੇ ਤੇ ਮੂੰਹ ਦੇ ਵਿੱਚ ਜੇ ਆਪਾਂ ਕੁਰਲੀ ਕਰਦੇ ਹੁੰਨੇ ਆ ਤੇ ਇਸ ਤਰ੍ਹਾਂ ਉਹ ਤੇਲ ਨੂੰ ਹਿਲਾਈ ਜਾਣਾ ਐ ਜ਼ੋਰ-ਜ਼ੋਰ ਦੀ, ਜਿਵੇਂ ਆਪਾਂ ਪਾਣੀ ਦੀ ਕੁਰਲੀ ਕਰਦੇ ਹੁੰਨੇ ਆ, ਤੇ ਇਹਨੂੰ ਹਿਲਾਈ ਜਾਣਾ। ਪਹਿਲੇ ਦਿਨ, ਦੂਜੇ ਦਿਨ ਹੋ ਸਕਦਾ ਤੁਸੀਂ ਦੋ ਮਿੰਟ ਚਾਰ ਮਿੰਟ ਨਾ ਕਰ ਸਕੋ, ਕਿਉਂਕਿ ਜਿਸ ਬੰਦੇ ਨੇ ਨਹੀਂ ਕੁਰਲੀ ਕੀਤੀ ਉਹਦੇ ਵਾਸਤੇ ਮੁਸ਼ਕਲ ਹੋ ਜਾਂਦਾ ਵਾ ਤੇਲ ਮੂੰਹ 'ਚ ਪਾਉਣਾ। ਪਰ ਤੁਸੀਂ ਪਾਉਣੀ ਆ ਆਦਤ ਇਹ, ਚਾਹੇ ਬੱਚਿਆਂ ਨੂੰ ਚਾਹੇ ਤੁਸੀਂ ਖੁਦ ਹੋ, ਤੇ ਸਰ੍ਹੋਂ ਦੇ ਤੇਲ ਦੀ ਕੁਰਲੀ ਕਰਨੀ ਆ। ਮੂੰਹ ਦੇ ਵਿੱਚ ਤੇਲ ਰੱਖਣਾ, ਘੱਟੋ ਘੱਟ ਚਾਲੀ ਮਿੰਟ ਜਾਂ ਪੰਤਾਲੀ ਮਿੰਟ ਤੇਲ ਰੱਖਣਾ ਜ਼ਰੂਰੀ ਆ। ਜੇ ਉਦੋਂ ਪਹਿਲਾਂ ਕਿ ਦਿੱਕਤ ਪਰੇਸ਼ਾਨੀ ਆਉਂਦੀ ਆ ਤਾਂ ਹੁਣ ਬਾਹਰ ਥੁੱਕ ਦਿਓ। ਪੰਤਾਲੀ ਮਿੰਟ ਬਾਅਦ, ਚਾਲੀ ਮਿੰਟਾਂ ਬਾਅਦ ਤੁਸੀਂ ਤੇਲ ਨੂੰ ਬਾਹਰ ਥੁੱਕ ਦੇਣਾ ਤੇ ਨਾਰਮਲ ਪਾਣੀ ਦੀ ਕੁਰਲੀ ਕਰ ਲੈਣੀ ਆ। ਤੇ ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਬਾਅਦ ਤੁਸੀਂ ਜੋ ਕੁਛ ਮਰਜ਼ੀ ਖਾ ਪੀ ਸਕਦੇ ਹੋ। ਇਹ ਕੁਰਲੀ ਤੁਸੀਂ ਸਵੇਰੇ ਤੇ ਸ਼ਾਮ ਦੋ ਟਾਈਮ ਵੀ ਕਰ ਸਕਦੇ ਹੋ। ਕੋਈ ਇਹਦੇ ਵਿੱਚ ਇਸ ਤਰ੍ਹਾਂ ਨਹੀਂ ਹੈਗਾ ਵੀ ਖਾਲੀ ਪੇਟ ਨਹੀਂ ਕਰਨੀ ਜਾਂ ਖਾਲੀ ਪੇਟ ਕਰਨੀ ਆ, ਜਦੋਂ ਮਰਜ਼ੀ ਕਰ ਸਕਦੇ ਹੋ। ਬਸ ਖਾਣਾ ਖਾਣ ਦਾ ਪਰਹੇਜ਼ ਰੱਖਣਾ। ਜਿਵੇਂ ਤੁਸੀਂ ਰੋਟੀ ਖਾਧੀ ਆ ਤਾਂ ਤੁਸੀਂ ਅੱਧਾ ਘੰਟਾ ਘੰਟਾ ਪਹਿਲਾਂ ਕਰੋ ਜਾਂ ਘੰਟਾ ਬਾਅਦ ਚ ਕਰੋ ਕੁਰਲੀ, ਨਾਲ ਦੀ ਨਾਲ ਕੁਰਲੀ ਨਹੀਂ ਕਰਨੀ। ਸਵੇਰੇ, ਸ਼ਾਮ, ਰਾਤ ਨੂੰ ਪੈਣ ਲੱਗੇ ਵੀ ਕੁਰਲੀ ਕਰ ਸਕਦੇ ਹੋ, ਸਫ਼ਰ ਤੇ ਜਾਂਦੇ ਹੋਏ ਵੀ ਕਰ ਸਕਦੇ ਹੋ, ਡਰਾਈਵਿੰਗ ਕਰਦੇ ਵੀ ਕਰ ਸਕਦੇ ਹੋ, ਜਾਂ ਕੋਈ ਘਰੇਲੂ ਕੰਮ ਆਪਣੀਆਂ ਬੀਬੀਆਂ ਭੈਣਾਂ ਕਰਦੀਆਂ ਤਾਂ ਵੀ ਇਹਦੀ ਕੁਰਲੀ ਹੈ ਜਿਹੜੀ ਤੁਸੀਂ ਤੁਰੇ ਫਿਰਦੇ ਕਰ ਸਕਦੇ ਹੋ। ਕੁਰਲੀ ਕਰਨੀ ਬਹੁਤ ਜ਼ਰੂਰੀ ਆ, ਇਹਦੇ ਨਾਲ ਤੁਹਾਡਾ ਸ਼ੂਗਰ ਆ ਜਿਹੜਾ ਉਹ ਸਹੀ ਹੋਵੇਗਾ। ਇੱਕ ਹੋਰ ਗੱਲ ਦਾ ਪਰਹੇਜ਼ ਰੱਖਣਾ ਵਾ, ਜਿੰਨੇ ਵੀ ਤੁਸੀਂ ਮਸਾਲੇ, ਨੂਣ, ਮਿਰਚ, ਮਸਾਲਾ, ਹਲਦੀ ਜੋ ਵੀ ਬਾਜ਼ਾਰ ਦਾ ਵਰਤਦੇ ਹੋ, ਪੈਕਿੰਗ ਵਾਲਾ ਵਰਤਦੇ ਹੋ, ਉਹਨੂੰ ਬੰਦ ਕਰ ਦਿਓ। ਉਹ ਭਾਵੇਂ ਕਿੰਨੀ ਵਧੀਆ ਮਰਜ਼ੀ ਕੰਪਨੀ ਦੇ ਬ੍ਰਾਂਡਡ ਹੋਣ, ਤੁਸੀਂ ਬਾਜ਼ਾਰ ਵਾਲਾ ਪੈਕਿੰਗ ਵਾਲਾ ਸਮਾਨ ਨਹੀਂ ਵਰਤਣਾ।
ਸਾਬਤਾ ਨੂਣ ਲੈ ਕੇ ਆਓ ਆਪਣੇ ਘਰੇ, ਜਿਹਨੂੰ ਪਾਕਿਸਤਾਨੀ ਨੂਣ ਕਹਿ ਦਿੰਦੇ ਆ, ਸਿੱਧਾ ਨਮਕ ਕਹਿ ਦਿੰਦੇ ਆ, ਉਹ ਨੂਣ ਲਿਆ ਕੇ ਘਰੇ ਕੁੱਟੋ, ਪੀਸ ਲਓ ਤੇ ਉਹਨੂੰ ਵਰਤੋ ਦਾਲ ਸਬਜ਼ੀ 'ਚ। ਇਸ ਤਰ੍ਹਾਂ ਹੀ ਮਿਰਚਾਂ ਵਾ, ਸਾਬਤੀਆਂ ਮਿਰਚਾਂ ਖਰੀਦੋ, ਸਾਬਤੀ ਮਿਰਚ ਨੂੰ ਘਰੇ ਸੁਕਾ ਕੇ ਤੇ ਘਰੇ ਪੀਸ ਕੇ ਉਹ ਵਰਤੋ। ਹਲਦੀ ਵੀ ਇਸ ਤਰ੍ਹਾਂ ਹੀ ਆ, ਹਲਦੀ ਖਰੀਦੋ, ਘਰੇ ਪੀਸ ਲਓ ਜਾਂ ਚੱਕੀ ਵਾਲੇ ਤੋਂ ਜਾ ਕੇ ਆਪ ਪਿਸਵਾ ਲਿਆਓ ਕੋਲੇ ਖੜ੍ਹ ਕੇ, ਤੇ ਇਸ ਤਰ੍ਹਾਂ ਇਹ ਚੀਜ਼ ਵਰਤੋ। ਮਸਾਲੇ ਵੀ ਇਸ ਤਰ੍ਹਾਂ ਹੀ ਆ, ਆਪਦੀ ਮਰਜ਼ੀ ਨਾਲ ਤੁਸੀਂ ਸਾਰਾ ਮਸਾਲੇ ਦਾ ਸਮਾਨ ਲੈ ਕੇ ਆਓ, ਵਧੀਆ ਚੀਜ਼ਾਂ ਪਾਓ ਵਿੱਚ ਤੇ ਉਹਨੂੰ ਪੀਸ ਕੇ ਘਰੇ ਵਰਤੋ। ਸ਼ੂਗਰ ਦੇ ਮਰੀਜ਼ਾਂ ਵਾਸਤੇ ਬਹੁਤ ਵਧੀਆ ਚੀਜ਼ ਆ ਇਹ। ਜਿਹੜਾ ਬਾਜ਼ਾਰ ਦਾ ਆਪਾਂ ਖਾਂਦੇ ਆ ਜਾਂ ਕੋਈ ਮਸਾਲਾ ਜਾਂ ਮਿਰਚ ਆ ਜਾਂ ਹਲਦੀ ਆ, ਕਦੇ ਉਹਦੇ ਬਾਰੇ ਸੋਚ ਕੇ ਦੇਖੋ ਵੀ ਇਹਦੇ ਵਿੱਚ ਕੀ ਪਾ ਕੇ ਦਿੰਦੇ ਹੋਣਗੇ ਉਹ। ਇਹਦੇ ਵਾਸਤੇ ਜੇ ਤੁਸੀਂ ਟਰਾਈ ਕਰਨੀ ਆ ਤਾਂ ਅੱਜ ਹੀ ਆਪਣੀ ਕਰਿਆਨੇ ਵਾਲੀ ਦੁਕਾਨ ਤੋਂ, ਜਿੱਥੋਂ ਵੀ ਤੁਸੀਂ ਸੌਦਾ ਲੈਂਦੇ ਹੋ, ਉਹਨੂੰ ਜਾ ਕੇ ਪਾਈਆ ਮਿਰਚਾਂ ਮੰਗ ਲਓ, ਸਾਬਤੀਆਂ ਮਿਰਚਾਂ ਮੰਗ ਲਓ ਤੇ ਇੱਕ ਪਾਸੇ ਤੁਸੀਂ ਪੀਸੀਆਂ ਵੀ ਮਿਰਚਾਂ ਮੰਗ ਲਓ। ਪੀਸੀ ਵੀ ਮਿਰਚ ਆ ਜਿਹੜੀ ਪੈਕਿੰਗ ਬੰਦ ਆ, ਉਹ ਤੁਹਾਨੂੰ ਦੁਕਾਨਦਾਰ ਸਸਤੀ ਦੇ ਦੂਗਾ, ਜਦੋਂ ਕਿ ਜਿਹੜੀ ਸਾਬਤੀ ਮਿਰਚ ਆ ਉਹ ਮਹਿੰਗੀ ਲਾਊਗਾ। ਹਾਲਾਂਕਿ ਉਹਦੇ ਪਸਾਈ ਦਾ ਵੀ ਖਰਚਾ ਪੈਣਾ, ਸਾਰਾ ਕੁਝ ਪੈਣਾ, ਪੈਕਿੰਗ ਦਾ ਵੀ ਖਰਚਾ ਪੈਣਾ, ਪਰ ਤੁਹਾਨੂੰ ਜਿਹੜੀ ਪੀਸੀ ਵੀ ਮਿਰਚ ਆ ਪੈਕਿੰਗ ਬੰਦ ਉਹ ਸਸਤੀ ਦੇਊਗਾ। ਕਾਰਨ ਕੀ ਆ ਵੀ ਉਹਦੇ ਵਿੱਚ ਮਿਲਾਵਟ ਆ। ਸੋ ਮਿਲਾਵਟੀ ਚੀਜ਼ਾਂ ਤੋਂ ਬਚੋ। ਨੂਣ, ਮਿਰਚ, ਮਸਾਲਾ, ਹਲਦੀ ਇਹ ਆਪ ਦਾ ਤੁਸੀਂ ਘਰੇ ਲਿਆ ਕੇ ਵਰਤਣਾ, ਘਰੇ ਪੀਸ ਕੇ ਵਰਤਣਾ ਵਾ ਤੇ ਤੁਹਾਡਾ ਸ਼ੂਗਰ ਦਾ ਲੈਵਲ ਆ ਜਿਹੜਾ ਬਹੁਤ ਛੇਤੀ ਠੀਕ ਹੋਣ ਲੱਗ ਜਾਊਗਾ। ਯਾਦ ਰਹੇ, ਰਿਫਾਈਨਡ ਜਾਂ ਡਾਲਡਾ ਘਿਓ ਕਦੇ ਵੀ ਨਹੀਂ ਵਰਤਣਾ। ਸ਼ੂਗਰ ਦੇ ਮਰੀਜ਼ਾਂ ਵਾਸਤੇ ਖਾਸ ਚੀਜ਼ ਵਰਤਣਯੋਗ, ਰਾਤ ਨੂੰ ਤੁਸੀਂ ਇਮਲੀ ਭਿਉਂ ਕੇ ਰੱਖ ਦੇਣੀ ਆ। ਇਮਲੀ ਲੈ ਲੈਣੀ, ਖੱਟੀ ਇਮਲੀ ਦੁਕਾਨ ਤੋਂ ਮਿਲ ਜਾਂਦੀ ਆ, ਚਾਲੀ ਕੁ ਰੁਪਏ ਦਾ ਪੈਕਟ ਦੇ ਦਿੰਦੇ ਆ ਕਿਲੋ ਦਾ। ਉਹ ਲੈ ਕੇ ਤੁਸੀਂ ਥੋੜ੍ਹੀ ਜਿਹੀ ਭਿਉਂ ਕੇ ਰੱਖ ਦੇਣੀ ਆ ਤੇ ਸਵੇਰੇ ਯਾਨੀ ਕਿ ਦੁਪਹਿਰ ਦੇ ਟਾਈਮ ਇੱਕ ਚਮਚਾ ਉਹ ਪਾਣੀ ਦੇਣਾ ਵਾ, ਇੱਕ ਚਮਚਾ ਖੱਟੀ ਇਮਲੀ ਦਾ ਪਾਣੀ ਦੇਣਾ। ਗੁੜ ਜਾਂ ਕੋਈ ਹੋਰ ਚੀਜ਼ ਨਹੀਂ ਪਾਉਣੀ ਇਹ 'ਚ ਹਜੇ। ਜਿਹੜੇ ਸ਼ੂਗਰ ਦੇ ਮਰੀਜ਼ ਆ ਉਹਨਾਂ ਵਾਸਤੇ ਜ਼ਰੂਰੀ ਆ। ਰਾਤ ਨੂੰ ਇਮਲੀ ਥੋੜ੍ਹੀ ਜਿਹੀ ਭਿਉਂ ਕੇ ਰੱਖ ਦਿਓ ਤੇ ਦੁਪਹਿਰ ਦੇ ਟਾਈਮ ਰੋਟੀ ਖਾਣ ਤੋਂ ਘੰਟਾ ਪਹਿਲਾਂ ਜਾਂ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਚ ਇੱਕ ਚਮਚਾ ਇਹ ਤੁਸੀਂ ਪਾਣੀ ਦੇਣਾ ਇਹਦਾ। ਠੰਡ ਦੇ ਦਿਨਾਂ 'ਚ ਥੋੜ੍ਹਾ ਜਿਹਾ ਪਰਹੇਜ਼ ਕਰ ਲਿਓ, ਜਿਵੇਂ ਵੀ ਜ਼ਿਆਦਾ ਠੰਡ ਦੇ ਦਿਨ ਉਦੋਂ ਇਮਲੀ ਦਾ ਪਾਣੀ ਨਾ ਦਿਓ। ਬਾਕੀ ਜੋ ਨੁਕਤੇ ਦੱਸੇ ਵੇ ਆ ਉਹਨਾਂ ਨੂੰ ਫੋਲੋ ਕਰੋ ਤੇ ਅੱਗੇ ਫਰਵਰੀ ਮਹੀਨੇ ਜਾਣੀ ਕਿ ਜਨਵਰੀ ਤੋਂ ਬਾਅਦ 'ਚ ਠੰਡ ਘੱਟ ਜਾਂਦੀ ਆ ਤੇ ਤੁਸੀਂ ਇੱਕ ਚਮਚਾ ਪਾਣੀ ਦਾ ਇਹਦਾ ਇਮਲੀ ਵਾਲੇ ਪਾਣੀ ਦਾ ਜ਼ਰੂਰ ਦੁਪਹਿਰ ਦੇ ਸਮੇਂ ਸੇਵਨ ਕਰੋ ਤਾਂ ਤੁਹਾਡੀ ਜਿਹੜੀ ਸ਼ੂਗਰ ਲੈਵਲ ਆ ਬਹੁਤ ਛੇਤੀ ਕੰਟਰੋਲ 'ਚ ਹੋ ਜੂਗੀ। ਤੇ ਆਪਣਾ ਜਿਹੜਾ ਇਹਨੂੰ ਚੈੱਕਅਪ ਆ ਸ਼ੂਗਰ ਦਾ ਇਹ ਜ਼ਰੂਰ ਕਰਵਾਉਂਦੇ ਰਹੋ। ਜਦੋਂ ਸ਼ੂਗਰ ਨਾਰਮਲ ਹੋ ਜੇ ਤਾਂ ਤੁਸੀਂ ਚਰੈਤਾ ਪੀਣਾ ਬੰਦ ਕਰ ਦੇਣਾ ਵਾ ਤੇ ਬਾਕੀ ਮੋਟੀ ਰੋਟੀ ਖਾਂਦੇ ਰਹਿਣਾ, ਧੁੰਨੀ 'ਚ ਘਿਓ ਵੀ ਲਾਉਂਦੇ ਰਹਿਣਾ ਵਾ।
ਤੇ ਬਾਕੀ ਜਿਹੜੀਆਂ ਵੀ ਸਾਵਧਾਨੀਆਂ ਹੈਗੀਆਂ, ਜਿਵੇਂ ਰੋਟੀ ਤੋਂ ਬਾਅਦ ਪਾਣੀ ਇੱਕ ਘੰਟਾ ਬਾਅਦ ਪੀਣਾ, ਚਾਹ ਦੋ ਘੰਟੇ ਬਾਅਦ ਪੀਣੀ ਆ, ਉਹ ਸਾਵਧਾਨੀਆਂ ਤੁਸੀਂ ਵਰਤਦੇ ਰਹਿਣਾ ਨਾਲ ਦੀ ਨਾਲ। ਰਸੋਈ ਦੇ ਵਿੱਚ ਇੱਕ ਖਾਸ ਧਿਆਨ ਦੇਣ ਵਾਲੀ ਗੱਲ ਇਹ ਆ ਵੀ ਜੋ ਵੀ ਆਪਾਂ ਘਰ ਦੇ ਵਿੱਚ ਅਲਮੋਨੀਅਮ ਦੇ ਭਾਂਡੇ ਵਰਤਦੇ ਆ, ਅਲਮੋਨੀਅਮ ਦਾ ਕੂਕਰ ਆ ਚਾਹੇ ਚਾਹੇ ਕੋਈ ਕੜਾਹੀਆਂ ਆਪਣੇ ਘਰੇ ਜਾਂ ਤੜਕਾ ਲਾਉਣ ਵਾਲੀਆਂ ਵਾ, ਤਾਂ ਅਲਮੋਨੀਅਮ ਦੀ ਚੀਜ਼ ਨਹੀਂ ਵਰਤਣੀ, ਕਿਉਂਕਿ ਅਲਮੋਨੀਅਮ ਦੇ ਰਿਐਕਸ਼ਨ ਦੇ ਨਾਲ ਖਾਣਾ ਜਿਹੜਾ ਵਾ ਆਪਾਂ ਬਣਾਉਣੇ ਆ ਉਹਦੇ ਵਿੱਚ ਉਹ ਖਰਾਬ ਹੋ ਜਾਂਦਾ ਤੇ ਜਿਹੜੀਆਂ ਬਿਮਾਰੀਆਂ ਲੱਗਦੀਆਂ ਆਪਾਂ ਨੂੰ ਜ਼ਿਆਦਾਤਰ ਇਸ ਕਾਰਨ ਲੱਗਦੀਆਂ। ਸਟੀਲ ਦੇ ਭਾਂਡੇ ਵਰਤ ਲਓ ਜਾਂ ਘਰੇ ਕੋਈ ਲੋਹੇ ਦੇ ਭਾਂਡੇ ਪਏ ਆ ਉਹ ਵਰਤ ਸਕਦੇ ਹੋ ਤੁਸੀਂ, ਤੇ ਅਲਮੋਨੀਅਮ ਦਾ ਭਾਂਡਾ ਤੁਸੀਂ ਬਿਲਕੁਲ ਨਹੀਂ ਵਰਤਣਾ। ਤੇ ਇੱਕ ਗੱਲ ਹੋਰ, ਰੋਜ਼ਾਨਾ ਸਵੇਰ ਦੇ ਟਾਈਮ ਨੌ ਦਸ ਵਜੇ ਤੁਸੀਂ ਅੱਧਾ ਘੰਟਾ ਧੁੱਪੇ ਬੈਠਣਾ। ਧੁੱਪੇ ਬਹਿ ਕੇ ਤੁਸੀਂ ਪਿੱਠ ਦੇ ਉੱਤੇ, ਤੁਹਾਡੀ ਢੂਈ ਦੇ ਉੱਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ, ਕੋਈ ਬਨੈਣ ਜਾਂ ਕੁਝ ਵੀ ਨਹੀਂ ਹੋਣਾ ਚਾਹੀਦਾ। ਸਿੱਧੀ ਜਿਹੜੀ ਧੁੱਪ ਆ ਸੂਰਜ ਦੀ, ਉਹ ਤੁਹਾਡੀ ਪਿੱਠ ਤੇ ਤੁਹਾਡੀ ਰੀੜ੍ਹ ਦੀ ਹੱਡੀ ਤੇ ਲੱਗਣੀ ਚਾਹੀਦੀ ਹੈ। ਅੱਧਾ ਘੰਟਾ ਬਹਿਣਾ ਤੁਸੀਂ ਤੇ ਇੱਕ ਗਲਾਸ ਪਾਣੀ ਦਾ ਕੋਲੇ ਰੱਖ ਲੈਣਾ, ਪਾਣੀ ਨੂੰ ਘੁੱਟ-ਘੁੱਟ ਕਰਕੇ ਪੀਣਾ ਨਾਲ ਦੀ ਨਾਲ, ਵੀ ਅੱਧੇ ਘੰਟੇ 'ਚ ਤੁਸੀਂ ਉਹ ਪਾਣੀ ਦਾ ਗਲਾਸ ਖਤਮ ਕਰਨਾ। ਧੁੱਪ ਲਵਾਉਣੀ ਆ ਅੱਧਾ ਘੰਟਾ, ਸਵੇਰ ਦੇ ਟਾਈਮ ਲਵਾ ਲਓ ਵਧੀਆ, ਨੌ ਦਸ ਗਿਆਰਾਂ ਵਜੇ ਤੱਕ, ਤੇ ਅੱਧਾ ਘੰਟਾ ਤੁਸੀਂ ਧੁੱਪ ਲਵਾਉਣੀ ਆ ਨੰਗੀ ਪਿੱਠ ਤੇ, ਸਿੱਧੀ ਧੁੱਪ ਤੁਹਾਡੀ ਰੀੜ੍ਹ ਦੀ ਹੱਡੀ ਤੇ ਪੈਣੀ ਚਾਹੀਦੀ ਆ, ਤੇ ਨਾਲ ਦੀ ਨਾਲ ਤੁਸੀਂ ਪਾਣੀ ਆ ਜਿਹੜਾ ਉਹ ਘੁੱਟ-ਘੁੱਟ ਕਰਕੇ ਪੀਣਾ। ਇਹ ਸ਼ੂਗਰ ਦੇ ਬਾਰੇ ਚ ਬਹੁਤ ਵਧੀਆ ਚੀਜ਼ਾਂ ਵਾ ਤੇ ਜ਼ਰੂਰ ਇਹਨਾਂ ਨੂੰ ਅਪਲਾਈ ਕਰੋ। ਪਾਣੀ ਸਾਰੀ ਦਿਹਾੜੀ ਦੇ ਵਿੱਚ ਤੁਸੀਂ ਵੱਧ ਪੀਣਾ, ਜਿਵੇਂ ਇੱਕ ਘੰਟੇ ਬਾਅਦ ਇੱਕ ਗਲਾਸ ਪਾਣੀ ਦਾ ਜ਼ਰੂਰ ਪੀਓ। ਪਾਣੀ ਕੋਸਾ ਕਰਕੇ ਪੀ ਸਕਦੇ ਹੋ ਤੁਸੀਂ ਮੌਸਮ ਦੇ ਹਿਸਾਬ ਨਾਲ, ਜਾਂ ਨਾਰਮਲ ਪੀ ਸਕਦੇ ਹੋ ਗਰਮੀਆਂ 'ਚ, ਪਰ ਇੱਕ ਘੰਟੇ ਬਾਅਦ ਇੱਕ ਗਲਾਸ ਪਾਣੀ ਦਾ ਜ਼ਰੂਰ ਪੀਓ। ਤੇ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਪਾਣੀ ਪੀਣਾ, ਰੋਟੀ ਦੇ ਨਾਲ ਪਾਣੀ ਨਹੀਂ ਪੀਣਾ। ਜਦੋਂ ਰੋਟੀ ਖਾਂਦੇ ਆ ਆਪਾਂ ਤਾਂ ਕਈਆਂ ਨੂੰ ਆਦਤ ਹੁੰਦੀ ਆ ਵੀ ਨਾਲ ਦੀ ਨਾਲ ਪਾਣੀ ਪੀਣ ਦੀ, ਪਰ ਉਹ ਕੰਮ ਨਹੀਂ ਕਰਨਾ। ਇੱਕ ਘੰਟਾ ਬਾਅਦ ਪਾਣੀ ਪੀਣਾ ਤੇ ਚਾਹ ਵਾ ਜਿਹੜੀ ਉਹ ਦੋ ਘੰਟੇ ਬਾਅਦ ਪੀਣੀ ਆ। ਕੋਈ ਫਲ ਫਰੂਟ ਆ ਤਾਂ ਉਹ ਵੀ ਤੁਸੀਂ ਦੋ ਘੰਟੇ ਬਾਅਦ ਖਾ ਸਕਦੇ ਹੋ। ਨਾਲ ਦੀ ਨਾਲ ਰੋਟੀ ਦੇ ਨਾਲ ਪਾਣੀ ਜਾਂ ਚਾਹ ਨਹੀਂ ਪੀਣੀ, ਇਸ ਗੱਲ ਦਾ ਪਰਹੇਜ਼ ਰੱਖਿਓ। ਤੇ ਇੱਕ ਜੇ ਹੋ ਸਕਿਆ ਤਾਂ ਇੱਕ ਟਾਈਮ ਸਵੇਰ ਦੇ, ਦੁਪਹਿਰ ਦੇ, ਸ਼ਾਮ ਦੇ ਟਾਈਮ, ਤੇ ਸਵੇਰ ਦੇ ਟਾਈਮ ਹੋ ਜੇ ਤਾਂ ਬਹੁਤ ਵਧੀਆ ਗੱਲ ਆ। ਸਵੇਰ ਦੇ ਟਾਈਮ ਤੁਸੀਂ ਥੋੜ੍ਹੀ ਜਿਹੀ ਅਜਵਾਇਣ ਲੈ ਕੇ, ਜਿਵੇਂ ਰੋਟੀਆਂ ਵਾਸਤੇ ਤੁਸੀਂ ਆਟਾ ਗੁੰਨਦੇ ਹੋ ਤਾਂ ਉਹਦੇ ਵਿੱਚ ਚਮਚੇ ਦਾ ਚੌਥਾ ਕੁ ਹਿੱਸਾ ਅਜਵਾਇਣ ਜ਼ਰੂਰ ਗੁੰਨਿਆ ਕਰੋ ਰੋਟੀ ਦੇ ਵਿੱਚ। ਜੇ ਪਰੌਂਠੇ ਬਣਾਉਣੇ ਹੋ ਜਾਂ ਰੋਟੀ ਬਣਾਉਣੇ ਹੋ ਤਾਂ ਅਜਵਾਇਣ ਥੋੜ੍ਹੀ ਜਿਹੀ ਜ਼ਰੂਰ ਪਾਇਆ ਕਰੋ, ਥੋੜ੍ਹੀ ਮਾਤਰਾ 'ਚ ਪਾਉਣੀ ਹੈ, ਵੀ ਚਮਚੇ ਦਾ ਚੌਥਾ ਹਿੱਸਾ ਸਾਰੇ ਪਰਿਵਾਰ ਦੇ।
ਤੇ ਇਹਦੇ ਨਾਲ ਜਿਹੜਾ ਹਾਜ਼ਮਾ ਬਹੁਤ ਵਧੀਆ ਰਹਿੰਦਾ ਵਾ ਤੇ ਸ਼ੂਗਰ ਵਾਲੇ ਪੇਸ਼ੈਂਟਾਂ ਵਾਸਤੇ ਵੀ ਬਹੁਤ ਵਧੀਆ ਨੁਕਤਾ ਵਾ। ਤੇ ਬਾਕੀ ਜੇ ਸਾਡੇ ਨਾਲ ਤੁਸੀਂ ਸਾਡੇ WhatsApp ਗਰੁੱਪਾਂ ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਛਿਆਨਵੇਂ ਪੰਜ ਸੌ ਚੌਂਤੀ ਪੈਂਹਠ ਜ਼ੀਰੋ ਜ਼ੀਰੋ ਸੱਤ ਨੰਬਰ ਤੇ ਤੁਸੀਂ ਮੈਸੇਜ ਕਰ ਸਕਦੇ ਹੋ, ਤੁਹਾਨੂੰ WhatsApp group ਦੇ ਵਿੱਚ ਸ਼ਾਮਲ ਕਰ ਲਿਆ ਜਾਊਗਾ, ਜਿੱਥੇ ਅਸੀਂ ਇਹ ਨੁਕਤੇ ਦੱਸਦੇ ਰਹਿੰਦੇ ਹਾਂ। ਜਾਂ ਆਪਣਾ ਚੈਨਲ ਆ ਜਿੱਥੇ ਤੁਸੀਂ ਵੀਡੀਓ ਦੇਖ ਰਹੇ ਹੋ ਹੁਣ, ਇਹਨੂੰ ਸਬਸਕ੍ਰਾਈਬ ਕਰ ਲਓ, ਇੱਥੇ ਵੀ ਅਸੀਂ ਜਾਣਕਾਰੀ ਹੈ ਜਿਹੜੀ ਨਾਲ ਦੀ ਨਾਲ ਦੱਸਦੇ ਰਹਿੰਦੇ ਹਾਂ। ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਜੋ ਵੀ ਸਵਾਲ ਆ ਉਹ ਲਿਖ ਸਕਦੇ ਹੋ ਤੇ ਉੱਥੇ ਤੁਹਾਨੂੰ ਰਿਪਲਾਈ ਵੀ ਜ਼ਰੂਰ ਦਿੱਤਾ ਜਾਊਗਾ। ਤੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਅਜੇ ਤੱਕ ਵੀ, ਤਾਂ ਉਹ ਜ਼ਰੂਰ ਕਰ ਲਿਓ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਵਧੀਆ ਨੁਕਤੇ ਆ ਜਿਹੜੇ ਅਸੀਂ ਦੱਸਦੇ ਰਵਾਂਗੇ। ਉਦੋਂ ਤੱਕ ਲਈ ਧੰਨਵਾਦ ਤੁਹਾਡਾ, ਤੇ ਸਾਥ ਆਪਣਾ ਇੰਝ ਹੀ ਬਣਿਆ ਰਹੇ। ਧੰਨਵਾਦ ਜੀ।